ਛੇ ਕੁ ਤੋਲੇ ਸੋਨੇ ਦੇ ਹੋਇਆ ਵਾ ਤੇ ਬਾਕੀ ਸੱਠ ਕੁ ਹਜ਼ਾਰ ਦੇ ਕਰੀਬ ਕਰੀਬ ਆਪਣਾ ਪੈਸੇ ਦਾ ਵਾ, ਉਹ ਵੀ ਬੱਚੇ ਦੇ ਪੈਸੇ ਸਨ ਉਹਦੇ 'ਚ ਉਹਨੇ ਰੱਖੇ ਤੇ ਆਹ ਕੁਝ ਲੜਕੇ ਦੇ ਸਨ ਪੈਸੇ। ਮੇਰੀ ਗੱਲ ਹੋਈ, ਕਹਿੰਦੇ ਵੀ ਤੁਹਾਡੀ ਐਫ ਆਈ ਆਰ ਦਰਜ ਹੋ ਗਈ ਆ। ਮੈਂ ਕਿਹਾ ਐਫ ਆਈ ਆਰ ਦਰਜ ਕਰਨ ਦਾ ਕੀ ਮਤਲਬ ਆ? ਤੁਸੀਂ ਬੰਦੇ ਵੇਖੋ ਵੀ ਬੰਦੇ ਕਿੱਦਾਂ ਫੜਨੇ ਆ।
ਰਾਜਪੁਰੇ ਪਿੰਡ ਦੇ ਵਿੱਚ ਚੋਰਾਂ ਵੱਲੋਂ ਦੇਰ ਰਾਤ ਜਿਹੜਾ ਹੈ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ, ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਮਿਲੀ ਜਾਣਕਾਰੀ ਅਨੁਸਾਰ ਜਿਹੜਾ ਪਰਿਵਾਰ ਹੈ ਜਿੱਥੇ ਵਾਰਦਾਤ ਹੋਈ ਹੈ, ਉਸ ਪਰਿਵਾਰ ਦੇ ਸਾਰੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵਿਆਹ ਤੇ ਗਏ ਹੋਏ ਸੀ। ਪਟਿਆਲੇ ਦੇ ਵਿੱਚ ਵਿਆਹ ਸੀ ਤੇ ਉੱਥੇ ਗਏ ਸੀ ਤੇ ਪਿੱਛੋਂ ਚੋਰਾਂ ਨੇ ਜਿਹੜਾ ਹੈ ਉਹਨਾਂ ਦੇ ਘਰ ਨੂੰ ਜਿਹੜਾ ਹੈ ਰਾਜਪੁਰੇ ਦੇ ਵਿੱਚ ਨਿਸ਼ਾਨਾ ਬਣਾਇਆ। ਚੋਰਾਂ ਵੱਲੋਂ ਜਿਹੜਾ ਹੈ ਗੈਰਾਜ ਦੇ ਵਿੱਚੋਂ ਜਿਹੜਾ ਹੈ ਸਮਾਨ ਕੱਢ ਕੇ ਦਰਵਾਜ਼ਾ ਤੋੜਿਆ ਗਿਆ। ਆਰੀ ਦੇ ਨਾਲ, ਅ, ਔਜ਼ਾਰਾਂ ਦੇ ਨਾਲ ਜਿਹੜਾ ਦਰਵਾਜ਼ਾ ਤੋੜ ਕੇ ਤੇ ਘਰ ਦੇ ਵਿੱਚ ਦਾਖਲ ਹੋ ਕੇ ਲਗਭਗ ਲਗਭਗ ਛੇ ਤੋਲੇ ਸੋਨਾ ਜਿਹੜਾ ਹੈ ਉਹ ਜਿਹੜਾ ਚੋਰਾਂ ਵੱਲੋਂ ਚੋਰੀ ਕੀਤਾ ਗਿਆ। ਇਸ ਦੇ ਨਾਲ ਹੀ ਸੱਠ ਹਜ਼ਾਰ ਰੁਪਏ ਜਿਹੜਾ ਕੈਸ਼ ਹੈ ਉਹ ਚੋਰੀ ਕੀਤਾ ਗਿਆ। ਇਸ ਦੀ ਜਾਣਕਾਰੀ ਜਿਹੜੀ ਹੈ ਘਰ ਦੇ ਮੁੱਖ ਜਿਹੜੇ ਨੇ, ਘਰ ਦੇ ਮੁਖੀਆ ਜਿਹੜੇ ਨੇ ਭਗਵੰਤ ਸਿੰਘ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਨਾਲ ਚੋਰ ਜਿਹੜੇ ਨੇ ਉਹ ਬੜੀ ਹੀ ਬਾਰੀਕੀ ਦੇ ਨਾਲ ਚੋਰੀ ਕਰਦੇ ਹੋਏ ਜਿਹੜੇ ਨੇ ਇੱਥੋਂ ਫਰਾਰ ਹੋ ਗਏ ਨੇ। ਸੀਸੀਟੀਵੀ ਕੈਮਰੇ 'ਚ ਜਿਹੜੀ ਅ, ਵਾਰਦਾਤ ਪੂਰੀ ਹੈ ਉਹ ਕੈਦ ਹੋਈ ਹੈ। ਤੁਸੀਂ ਦੇਖ ਸਕਦੇ ਹੋ 7Sea News ਦੇ ਮਾਧਿਅਮ ਦੇ ਨਾਲ ਤੁਹਾਨੂੰ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਦਿਖਾਈ ਜਾ ਰਹੀ ਹੈ ਸਕਰੀਨ ਤੇ ਲਗਾਤਾਰ ਹੀ, ਕਿਸ ਤਰ੍ਹਾਂ ਨਾਲ ਚੋਰ ਜਿਹੜਾ ਹੈ ਉਹ ਪੂਰਾ ਮੁਆਇਨਾ ਕਰ ਰਿਹਾ ਹੈ ਘਰ ਦਾ। ਤੇ ਫਿਰ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਹੀ ਚੋਰ ਨੇ ਜਿਹੜਾ ਹੈ ਨੇੜੇ ਪੈਂਦੇ ਅ, ਮੰਦਿਰ ਦੇ ਵਿੱਚ ਵੀ ਚੋਰੀ ਕਰਨ ਦੀ ਜਦ ਕੋਸ਼ਿਸ਼ ਕੀਤੀ ਤਾਂ ਜਿਹੜੇ ਪੰਡਤ ਨੇ ਉੱਥੋਂ ਦੇ, ਉਹਨਾਂ ਦੀ ਪਤਨੀ ਨੇ ਜਿਹੜਾ ਹੈ ਉਹ ਅ, ਚੋਰ ਆਏ ਦਾ ਰੌਲਾ ਪਾਇਆ ਤੇ ਜਿਸ ਦੇ ਕਾਰਨ ਚੋਰ ਨੂੰ ਉੱਥੋਂ ਅ, ਦੱਬੇ ਪਾਉ ਜਿਹੜਾ ਹੈ ਉਹ ਭੱਜਣਾ ਪਿਆ। ਜਦੋਂ ਚੋਰ ਭੱਜਣ ਦੀ ਕੋਸ਼ਿਸ਼ ਚੋਰ ਵੱਲੋਂ ਕੀਤੀ ਗਈ ਤਾਂ ਉਹ ਮੋਟਰਸਾਈਕਲ ਤੇ ਆਇਆ ਸੀ। ਨੇੜੇ ਪੈਂਦੀ ਰੇਲਵੇ ਲਾਈਨ ਤੇ ਜਿਹੜਾ ਹੈ ਉਹ ਫਾਟਕ ਬੰਦ ਹੋ ਗਿਆ। ਫਾਟਕ ਬੰਦ ਹੋਣ ਦੇ ਕਾਰਨ ਚੋਰ ਜਿਹੜਾ ਹੈ ਉਹ ਉੱਥੋਂ ਭੱਜਣ ਦੇ ਵਿੱਚ ਨਾਕਾਮ ਹੋ ਰਿਹਾ ਸੀ, ਪਰ ਉਸਨੇ ਅ, ਜਿਹੜਾ ਹੈ ਆਪਣਾ ਖੁਰਾਫਾਤੀ ਦਿਮਾਗ ਅਸੀਂ ਕਹਿ ਸਕਦੇ ਹਾਂ ਉਹ ਲਗਾ ਕੇ ਮੋਟਰਸਾਈਕਲ ਜਿਹੜਾ ਹੈ ਆਪਣਾ ਸੁਰਾਖ ਜਿਹੜਾ ਹੈ ਉੱਥੇ ਛੱਡ ਦਿੱਤਾ ਤੇ ਜਿਹੜੀ ਅ, ਰੇਲਵੇ ਲਾਈਨ ਹੈ ਉੱਥੋਂ ਭੱਜ ਕੇ ਜਿਹੜਾ ਹੈ ਉਹ ਫਰਾਰ ਹੋ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਜਿਹੜਾ ਮੋਟਰਸਾਈਕਲ ਹੈ ਉਹ ਵੀ ਚੋਰੀ ਦਾ ਸੀ, ਉਹ ਪੁਲਿਸ ਵੱਲੋਂ ਜਿਹੜਾ ਹੈ ਹਿਰਾਸਤ ਵਿੱਚ ਲੈ ਲਿਆ ਗਿਆ, ਜਿਸ ਦੀ ਨੰਬਰ ਪਲੇਟ ਜਿਹੜੀ ਹੈ ਉਹ ਬਟਾਲਾ ਦੀ ਹੈ। ਤੇ ਪੁਲਿਸ ਵੱਲੋਂ ਜਿਹੜੀ ਹੈ ਉਹ ਕਾਰਵਾਈ ਦੇ ਅਨੁਸਾਰ, ਮਿਲੀ ਜਾਣਕਾਰੀ ਦੇ ਅਨੁਸਾਰ ਦੱਸ ਦਈਏ, ਇਹ ਮੋਟਰਸਾਈਕਲ ਬਟਾਲਾ ਤੋਂ ਚੋਰੀ ਹੋਇਆ ਸੀ, ਜਿਸ ਦੇ ਉੱਪਰ ਪਹਿਲਾਂ ਦੀ ਜਿਹੜੀ ਹੈ ਉਹ ਐਫ ਆਈ ਆਰ ਵੀ ਦਰਜ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਚੋਰ ਨੇ ਜਿਹੜਾ ਹੈ ਦੋਹਾਂ ਜਗ੍ਹਾ ਤੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਕ ਜਗ੍ਹਾ ਤੇ ਜਿਹੜਾ ਹੈ ਚੋਰ ਨਾਕਾਮਯਾਬ ਹੋ ਗਿਆ ਤੇ ਇੱਕ ਜਗ੍ਹਾ ਤੇ ਅ, ਜਿਹੜਾ ਹੈ ਰਾਜਪੁਰੇ ਦੇ ਪਿੰਡ ਦੇ ਵਿੱਚ ਜਿਹੜਾ ਹੈ ਚੋਰੀ ਵੱਲੋਂ ਅੰਜਾਮ ਦਿੱਤਾ ਗਿਆ। ਲਗਭਗ ਛੇ ਤੋਲੇ ਸੋਨਾ ਤੇ ਸੱਠ ਹਜ਼ਾਰ ਰੁਪਇਆ ਕੈਸ਼ ਜਿਹੜਾ ਲੈ ਕੇ ਉਹ ਫਰਾਰ ਹੋ ਗਿਆ। ਉਧਰ ਹੀ ਘਰਦਿਆਂ ਨੇ ਪੁਲਿਸ ਨੂੰ ਜਿਹੜਾ ਹੈ, ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਇਸ ਵਾਰਦਾਤ ਨੂੰ ਜਿਹੜਾ ਹੈ ਉਸ ਦੀ ਜਾਂਚ ਕੀਤੀ ਜਾਵੇ ਤੇ ਚੋਰ ਜਿਹੜਾ ਹੈ ਉਹ ਰੰਗੇ ਹੱਥੀ ਜਿਹੜਾ ਨਹੀਂ ਫੜ ਸਕੇ, ਪਰ ਹੁਣ ਜਿਹੜੀ ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਕੀ ਗੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਅਜਿਹੀ ਵਾਰਦਾਤਾਂ ਵਾਸਤੇ ਕੀ ਕੁਝ ਹੋਣਾ ਚਾਹੀਦਾ ਹੈ ਅਜਿਹੀ ਵਾਰਦਾਤਾਂ ਦੇ ਵਾਸਤੇ। ਇਸ ਦੇ ਨਾਲ ਹੀ ਸਾਡੇ ਪੱਤਰਕਾਰ ਨਾਲ ਮੁੱਖ ਤੌਰ ਤੇ ਗੱਲਬਾਤ ਕਰਦੇ ਹੋਏ ਘਰ ਦੇ ਮੁਖੀਆ ਭਗਵੰਤ ਸਿੰਘ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਇਹ ਸਾਰੀ ਕਹਾਣੀ।
ਭਗਵੰਤ ਸਿੰਘ ਹੈ ਜੀ, ਮੈਂ ਰਾਜਪੁਰੇ ਦਾ ਰਹਿਣ ਵਾਲਾ ਵਾਂ। ਅਸੀਂ ਉਨੱਤੀ ਤਰੀਕ ਨੂੰ ਇੱਥੋਂ ਬਾਰਾਂ ਕੁ ਵਜੇ, ਪੌਣੇ ਬਾਰਾਂ ਵਜੇ ਨਿਕਲੇ ਹਾਂ। ਪਟਿਆਲੇ ਮੈਰਿਜ ਸੀ, ਉੱਥੇ ਅਸੀਂ ਜਾ ਕੇ ਅਟੈਂਡ ਕੀਤੀ ਅਤੇ ਇੱਕ ਰਾਤ ਅਸੀਂ ਉੱਥੇ ਠਹਿਰੇ ਹਾਂ। ਉਸ ਤੋਂ ਬਾਅਦ ਉਹਨਾਂ ਤੇ ਵਿਚਾਰਿਆਂ ਬੜੇ ਜ਼ੋਰ ਲਾਇਆ ਸੀ, ਆਏ ਨਹੀਂ, ਅਸੀਂ ਵਾਪਸ ਆ ਗਏ। ਜਿਸ ਵਕਤ ਅਸੀਂ ਇੱਥੇ ਆਏ ਹਾਂ, ਗੇਟ ਖੋਲ੍ਹਿਆ ਆਪਣਾ ਮੇਨ, ਉਸ ਤੋਂ ਅੰਦਰ ਆਏ ਹਾਂ ਅਤੇ ਉਹ ਮੈਂ ਗੈਰੇਜ ਦਾ ਦਰਵਾਜ਼ਾ ਬੰਦ ਕਰਕੇ ਗਿਆ ਸਾਂ। ਮੈਂ ਕਿਹਾ ਯਾਰ ਦਰਵਾਜ਼ਾ ਕਿੱਦਾਂ ਖੁੱਲ੍ਹਾ ਵਾ? ਉਹਨਾਂ ਨੇ ਕਹਿਣ ਲੱਗੇ ਵੀ ਦਰਵਾਜ਼ਾ ਤਾਂ ਬੰਦ ਸੀ। ਉਹਨੇ ਜਦੋਂ ਝਾਤੀ ਮਾਰੀ, ਜਿਹੜੀ ਲੋਬੀ ਵਾਲਾ ਦਰਵਾਜ਼ਾ ਸੀ ਉਹ ਕੱਟਿਆ ਸੀ ਲੱਕੜ ਨੂੰ, ਕੱਟ ਕੇ ਸਮਾਨ ਵੀ ਪਿਆ ਸੀ, ਸਾਡਾ ਹੀ ਸਮਾਨ ਸੀ ਜਿਹੜਾ ਉੱਥੋਂ ਅੰਦਰੋਂ ਲੈ ਕੇ ਗੈਰੇਜ 'ਚੋਂ ਉਹਨੇ ਉਹਦੇ ਉਹਦੇ ਨਾਲ ਹੀ ਉਹਨੂੰ ਦਰਵਾਜ਼ਾ ਲਾਕ ਤੋੜਿਆ। ਉਸ ਤੋਂ ਬਾਅਦ ਅਸੀਂ ਅੰਦਰ ਆਏ ਹਾਂ। ਅੰਦਰ ਆਣ ਕੇ ਵੇਖਿਆ ਅਤੇ ਜਿਹੜੇ ਉਹ ਸੋਨੇ ਵਾਸਤੇ ਰੱਖਦੇ ਨੇ ਫਰੇਮ ਜੇ, ਉਹਨਾਂ ਸਾਰੇ ਖਿਲਰੇ ਸਨ ਅਤੇ ਹੋਰ ਸਮਾਨ ਟਰੰਕ ਵਗੈਰਾ ਸਭ ਖਿਲਰੇ ਸਨ। ਅਤੇ ਅਸੀਂ ਫਿਰ ਉਸ ਵਕਤ ਪੁਲਿਸ ਨੂੰ ਰਿਪੋਰਟ ਕੀਤੀ ਆ। ਤੁਹਾਡਾ ਇਹ ਕੋਈ ਛੇ ਕੁ ਤੋਲੇ ਸੋਨੇ ਦੇ ਹੋਇਆ ਵਾ ਅਤੇ ਬਾਕੀ ਸੱਠ ਕੁ ਹਜ਼ਾਰ ਦੇ ਕਰੀਬ ਕਰੀਬ ਆਪਣਾ ਪੈਸੇ ਦਾ ਵਾ, ਉਹ ਵੀ ਬੱਚੇ ਦੇ ਪੈਸੇ ਸਨ ਉਹਦੇ 'ਚ ਉਹਨੇ ਰੱਖੇ ਅਤੇ ਕੁਝ ਲੜਕੇ ਦੇ ਸਨ ਪੈਸੇ, ਅਤੇ ਬਾਕੀ ਮੇਰੇ ਸਮਾਨ ਨੂੰ ਹੱਥ ਨਹੀਂ ਲਾਇਆ ਕਿਸੇ ਨੇ ਵੀ, ਕਿਉਂਕਿ ਮੇਰਾ ਅਲੱਗ ਸੀ ਕਮਰਾ ਅਤੇ ਸਿਰਫ ਉਹਨਾਂ ਨੇ ਮੇਰੀ ਨੂੰਹ ਦੇ ਕਮਰੇ ਨੂੰ ਹੀ ਹੱਥ ਲਾਇਆ ਵਾ ਅਤੇ ਨਾਲ ਦੇ ਕਮਰੇ ਨੂੰ। ਅਤੇ ਪੁਲਿਸ ਰਿਪੋਰਟ ਰਾਤ ਹੀ ਹੋ ਗਈ ਸੀ, ਉਹ ਆ ਗਏ ਸਨ, ਰਾਤ ਬਾਰਾਂ ਵਜੇ ਆਏ ਸਨ। ਮੈਂ ਉਹਨਾਂ ਨੂੰ ਕਿਹਾ ਸੀ ਵੀ ਆਓ ਤੁਸੀਂ ਆ ਕੇ ਕੁਛ ਕਰਕੇ ਜਾਓਗੇ ਫਿਰ ਤਾਂ ਮਜ਼ਾ ਆਇਆ। ਇੱਥੇ ਡੰਗਰ ਵੱਢ ਛੱਡੇ, ਹੋਰ ਕੋਈ ਘਟਨਾਵਾਂ ਵਾਪਰੀਆਂ, ਕੋਈ ਉਹਦਾ ਰਿਜ਼ਲਟ ਤਾਂ ਕੋਈ ਸਾਹਮਣੇ ਨਹੀਂ ਆਇਆ। ਅਤੇ ਜੇ ਤੁਸੀਂ ਆ ਕੇ ਹੀ ਵਾਪਸ ਹੋ ਗਏ ਤਾਂ ਫੇਰਾ ਮਾਰ ਕੇ ਤੁਰ ਗਏ, ਉਹਦਾ ਕੀ ਫਾਇਦਾ ਵਾ? ਤੁਸੀਂ ਕਰਕੇ ਦਿਓ, ਪਿੰਡ ਨੂੰ ਫਾਇਦਾ ਹੋਏਗਾ, ਸਮਾਜ ਨੂੰ ਫਾਇਦਾ ਹੋਏਗਾ, ਸਮਾਜ ਸਮਝੇਗਾ ਵੀ ਪੁਲਿਸ ਆਪਣਾ ਕੰਮ ਠੀਕ ਕਰ ਰਹੀ ਹੈ। ਜੇ ਤੁਸੀਂ ਫੜਨਾ ਹੀ ਨਹੀਂ ਕਿਸੇ ਨੂੰ ਤਾਂ ਇਸ ਤਰ੍ਹਾਂ ਹੀ ਟਾਈਮ ਆਪਣਾ ਬਤਾ ਦੇਣਾ ਵਾ। ਰਿਪੋਰਟ ਲਿਖੀ ਗਈ ਜੀ। ਬਾਅਦ 'ਚ ਮੇਰੀ ਗੱਲ ਹੋਈ, ਕਹਿੰਦੇ ਨੇ ਤੁਹਾਡੀ ਐਫ ਆਈ ਆਰ ਦਰਜ ਹੋ ਗਈ ਆ। ਮੈਂ ਕਿਹਾ ਐਫ ਆਈ ਆਰ ਦਰਜ ਕਰਨ ਦਾ ਕੀ ਮਤਲਬ ਆ? ਤੁਸੀਂ ਬੰਦੇ ਵੇਖੋ ਵੀ ਬੰਦੇ ਕਿੱਦਾਂ ਫੜਨੇ ਆ। ਐਫ ਆਈ ਆਰ ਦਰਜ ਕਰਤੀ, ਤੁਹਾਡੀ ਡਿਊਟੀ ਖਤਮ ਹੋ ਗਈ। ਮੈਂ ਕਿਹਾ ਤੁਹਾਡੀ ਡਿਊਟੀ ਖਤਮ ਨਹੀਂ ਹੋਈ, ਤੁਹਾਡੀ ਡਿਊਟੀ ਸ਼ੁਰੂ ਹੋਈ ਆ।
ਤੁਹਾਨੂੰ ਸ਼ੱਕ?
ਦੇਖੋ ਸ਼ੱਕ ਅਸੀਂ ਇੰਨਾ ਚਿਰ ਮੈਂ ਨਹੀਂ ਕੁਛ ਵੀ ਕਹਿ ਸਕਦਾ। ਬੰਦਾ ਸਾਡੇ ਪਿੰਡ ਦਾ ਵਾ, ਕਿਤੇ ਬਾਹਰ ਨਹੀਂ ਆ। ਔਰ ਅਗਰ ਪੁਲਿਸ ਫੇਲ ਹੋ ਜਾਏਗੀ ਫਿਰ ਮੈਂ ਫਿਰ ਮੈਂ ਜੋ ਕਰਨਾ ਮੇਰੇ ਆਪ।
ਨਹੀਂ ਤੁਹਾਡਾ ਕਿ ਮੰਦਰ ਵਿੱਚ ਵੀ ਚੋਰੀ ਹੋਈ ਹੈ ਕੋਈ?
ਹਾਂਜੀ, ਮੰਦਰ 'ਚ ਵੀ ਹੋਈ ਆ, ਲੇਕਿਨ ਉਹ ਉਸੇ ਰਾਤ ਹੀ।
ਉਸੇ ਰਾਤ ਹੀ?
ਲੇਕਿਨ ਉਹ ਜਿਹੜਾ ਮੰਦਰ ਦਾ ਬੰਦਾ ਨਾ, ਉਹ ਸਾਨੂੰ ਤੁਹਾਨੂੰ ਪਤਾ ਨਹੀਂ, ਲੇਕਿਨ ਹੋ ਸਕਦਾ ਉਹ ਵੀ ਉੱਥੇ ਉੱਥੇ ਵੀ ਉਹੀ ਗਿਆ ਹੋਵੇ, ਕੋਈ ਇਹ ਵੀ ਨਹੀਂ ਅਸੀਂ ਕਹਿ ਸਕਦੇ।
ਮੋਟਰਸਾਈਕਲ ਜ਼ਬਤ ਆ ਹੋ ਗਈ।
ਤੇ ਬਾਕੀ ਜੋ ਕੁਝ ਇਹ ਹੋਇਆ ਵਾ, ਮੈਨੂੰ ਆਪਣੇ ਪਿੰਡ ਦੇ ਉੱਤੇ ਸ਼ੱਕ ਆ। ਪਿੰਡ ਦੇ ਵਿੱਚ ਨਸ਼ੇੜੀ ਬੰਦੇ ਨੇ, ਨਸ਼ੇ ਤੇ ਟੁੱਟੇ ਹੁੰਦੇ ਨੇ ਤੇ ਉਹ ਇਸ ਚੀਜ਼ ਦੀ ਭਾਲ 'ਚ ਵੀ ਕਿਤੋਂ ਕੋਈ ਆਸਰਾ ਮਿਲ ਜੇ, ਨਸ਼ਾ ਜਿਹੜਾ ਸਾਡਾ ਪੂਰਾ ਹੋ ਜੇ, ਤੇ ਇਸ ਕਰਕੇ ਇਹ ਹੈਪਨਿੰਗ ਹੋਈ ਆ। ਤੇ ਬਾਕੀ ਸਰਕਾਰ ਸਰਕਾਰ ਅੱਗੇ ਬ- ਬੇਨਤੀ ਆ ਵੀ ਆਪਣਾ ਮ- ਇਹ ਮੌਕਾ ਵਾ, ਹੁਣ ਕੁੱਤੇ ਆ ਸਕਦੇ ਨੇ, ਭੇਜੋ। ਮੌਕਾ ਮੁੜ ਕੇ ਟਾਈਮ ਲੰਘ ਗਿਆ, ਫਿਰ ਕੀ ਫਾਇਦਾ ਵਾ ਮੈਂ ਮਗਰੋਂ ਆਪਣਾ ਐਫ ਆਈ ਆਰ ਦਰਜ ਕਰਨ ਦਾ ਤੇ ਹੋਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਅਸੀਂ ਇਹ ਮੰਗ ਕਰਨੇ ਆ, ਮੇਰੀ ਤਾਂ ਕੋਈ ਗੱਲ ਨਹੀਂ, ਮੈਂ ਤੇ ਮਾਲਕ ਨੇ ਮੈਨੂੰ ਬਹੁਤ ਕੁਝ ਦਿੱਤਾ ਵਾ, ਮੈਨੂੰ ਕੋਈ ਕਿਸੇ ਗੱਲ ਦੀ ਕੋਈ ਕਮੀ ਨਹੀਂ ਆ, ਪਰ ਮੈਂ ਸਮਾਜ ਨੂੰ ਅੱਗੋਂ ਫਾਇਦਾ ਦੇਣ ਵਾਸਤੇ ਮੈਂ ਪੁਲਿਸ ਦੇ ਉੱਤੇ ਜ਼ੋਰ ਦੇ ਰਿਹਾ ਵਾਂ ਵੀ ਪੁਲਿਸ ਇਹ ਆਪਣੀ ਡਿਊਟੀ ਜਿਹੜੀ ਆ ਉਹਨੂੰ ਪੂਰਾ ਕਰੇ, ਪੂਰਾ ਕਰਕੇ ਸਮਾਜ ਨੂੰ ਸੁਰੱਖਿਅਤ ਰੱਖੇ। ਮੈਂ ਇਹ ਚਾਹੁੰਦਾ, ਮੈਨੂੰ ਮੇਰੀ ਕੋਈ ਗੱਲ ਨਹੀਂ ਆ, ਮੈਂ ਚਲਾ ਗਿਆ ਚਲਾ ਗਿਆ, ਕੋਈ ਗੱਲ ਨਹੀਂ ਆ, ਤੇ ਲੇਕਿਨ ਸਮਾਜ ਦਾ ਮੈਂ ਚਾਹੁੰਦਾ ਵੀ ਸਮਾਜ ਦੇ ਵਿੱਚ ਅੱਗੋਂ ਸੁੱਖ ਆਰਾਮ ਹੋਣਾ ਚਾਹੀਦਾ ਵਾ, ਸਮਾਜ ਦੇ ਲੋਕ ਰਾਤ ਦੀ ਸੁੱਖ ਦੀ ਜ਼ਿੰਦਗੀ ਬਿਤਾਉਣ, ਇਹ ਨਹੀਂ ਵੀ ਰਾਤ ਜਾਗਾ ਜਾ ਕੇ ਕੱਟਣ।
ਅਜੇ ਤੱਕ ਐਸਐਚਓ ਨਹੀਂ ਆਇਆ। ਅਜੇ ਤੱਕ ਐਸਐਚਓ ਨਹੀਂ ਆਇਆ।
ਤੇ ਇਸ ਕਰਕੇ ਮੈਂ ਇਹ ਫਿਰ ਦੁਬਾਰਾ ਕਹਾਂਗਾ ਵੀ ਪੂਰੀ ਸਖਤ ਕਾਰਵਾਈ ਕਰਨ, ਇਹਦਾ ਹੱਲ ਕੱਢਣ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।